ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕੁਝ ਸਮਾਂ ਪਹਿਲਾਂ ਅਸੀਂ ਇੱਕ ਬੱਚਿਆਂ ਦੀ ਵੀਡੀਓ ਪਾਈ ਸੀ ਸੰਥਿਆ ਦੀ, ਜੋ ਕਿ ਅਸੀਂ ਬਾਣੀ ਦੇ ਨਾਲ ਬੱਚਿਆਂ ਨੂੰ ਜੋੜ ਕੇ ਤੇ ਨਾਲ ਨਾਲ ਹੋਰ ਵੀ ਜੋ ਤਰੱਕੀ ਦੇ ਰਸਤੇ ਆ ਉਹਦੇ ਬਾਰੇ ਦੱਸ ਕੇ ਤੇ ਨਾਲ ਉਹਨਾਂ ਦੇ ਮਿਹਨਤ ਕਰਾ ਕੇ ਅਸੀਂ ਪਹਿਲਾਂ ਵੀ ਜਿਹੜੀ ਕਲਾਸ ਚਲਾਈ ਸੀ ਉਹਦੇ ਬਾਰੇ ਕਾਫੀ ਕਮੈਂਟ ਉਹਦੇ ਵਿੱਚ ਸਾਨੂੰ ਆਏ ਸੀ ਕਿ ਪਹਿਲਾਂ ਵਾਲੇ ਬੱਚਿਆਂ ਦਾ ਕੀ ਬਣਿਆ। ਉਹਦੇ ਵਿੱਚੋਂ ਜਿੰਨੇ ਬੱਚੇ ਵੀ ਸਾਡੀ ਕਲਾਸ ਦੇ ਵਿੱਚ ਐਂਡ ਤੱਕ ਆਉਂਦੇ ਰਹੇ ਆ, ਬਣੇ ਰਹੇ ਜਿਹੜੇ, ਅਸੀਂ ਪਹਿਲਾਂ ਗੁਰਬਾਣੀ ਦੀ ਸੰਥਿਆ ਉਹਨਾਂ ਨੂੰ ਦਿੱਤੀ, ਉਸ ਤੋਂ ਬਾਅਦ ਗੱਤਕੇ ਦਾ ਅਸੀਂ ਪ੍ਰੋਗਰਾਮ ਜਿਹੜਾ ਉਹਨਾਂ ਨੂੰ ਦਿੱਤਾ ਸੀ ਇੱਕ ਗੇਮ, ਜਿਹੜੀ ਗੇਮ ਸਾਡੀ ਪੰਜਾਬ ਲੈਵਲ ਤੇ ਤਾਂ ਉਹ ਟੀਮ ਸਾਡੀ ਕਿਸੇ ਟੀਮ ਤੋਂ ਹਾਰੀ ਨਹੀਂ, ਗੋਲਡ ਮੈਡਲ ਰਹੀ ਹੈ। ਨੈਸ਼ਨਲ ਲੈਵਲ ਤੇ ਵੀ ਉਹ ਸਾਰੇ ਬੱਚੇ ਜਿੰਨੇ ਆ ਉਹ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਆ। ਖੇਡਾਂ ਵਤਨ ਪੰਜਾਬ ਦੀਆਂ 'ਚ ਵੀ ਸਾਰੇ ਬੱਚੇ ਗੋਲਡ ਮੈਡਲ ਲੈ ਕੇ ਆਏ ਆ। ਉਸ ਤੋਂ ਬਾਅਦ ਜੋ ਬੱਚੇ ਪਲੱਸ ਟੂ ਕਰ ਗਏ ਉਹਨਾਂ ਦੇ ਵਿੱਚੋਂ ਤਕਰੀਬਨ ਸੱਤਰ ਪਰਸੈਂਟ ਬੱਚੇ ਉਹ ਫੋਰਨ ਚਲੇ ਗਏ ਆ, ਕੈਨੇਡਾ, ਕੋਈ ਅਮਰੀਕਾ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ ਚਲਿਆ ਗਿਆ, ਸਾਰੇ ਸੈਟਲ ਹੋ ਗਏ ਉਹ ਮਹਾਰਾਜ ਦੀ ਕਿਰਪਾ ਨਾਲ। ਬਾਕੀ ਜਿਹੜੇ ਬੱਚੇ ਬੱਚੇ ਸੀ ਉਹਦੇ ਵਿੱਚੋਂ ਅੱਜ ਹੀ ਮੈਨੂੰ ਇੱਕ ਖੁਸ਼ਖਬਰੀ ਹੋਰ ਮਿਲੀ ਹੈ, ਆਰਮੀ ਦੇ ਵਿੱਚ ਇੱਕ ਬੱਚਾ ਉਹਦੇ ਵਿੱਚੋਂ ਭਰਤੀ ਹੋ ਗਿਆ। ਇੱਕ ਬੱਚੇ ਦਾ ਇਟਲੀ ਦਾ ਵੀਜ਼ਾ ਜਿਹੜਾ ਉਹ ਆਇਆ ਪਿਆ, ਉਹਨੇ ਵੀ ਚਲੇ ਜਾਣਾ ਫੋਰਨ। ਤੇ ਇਹ ਨਹੀਂ ਕਿ ਉੱਥੇ ਚਲੇ ਗਏ ਉਹ, ਉੱਥੇ ਜਾ ਕੇ ਵੀ ਉਹ ਬਾਣੀ ਦਾ ਪ੍ਰਚਾਰ ਵੀ ਕਰ ਰਹੇ ਆ, ਆਪਣੀ ਮਿਹਨਤ ਕਰਕੇ ਉਹ ਕਮਾਈ ਵੀ ਕਰ ਰਹੇ ਆ, ਬਾਣੀ ਦਾ ਵੀ ਨਾਲ ਪ੍ਰਚਾਰ ਕਰਦੇ ਆ। ਅਜੇ ਤੱਕ ਵੀ ਉਹ ਨਿਤਨੇਮੀ ਆ ਬੱਚੇ ਸਾਰੇ। ਤੇ ਜੋ ਦੋ ਤਿੰਨ ਬੱਚੀਆਂ ਸਾਡੀਆਂ ਰਹਿੰਦੀਆਂ ਬਚਦੀਆਂ ਉਹਦੇ ਵਿੱਚੋਂ, ਉਹ ਦੋ ਬੱਚੀਆਂ ਨੂੰ ਰਜਿੰਦਰਾ ਕਾਲਜ ਦੇ ਵਿੱਚ ਫ੍ਰੀ ਐਜੂਕੇਸ਼ਨ ਦਾ ਆਫਰ ਆਇਆ ਸੀ, ਉਹ ਉਹਨਾਂ ਨੂੰ ਮਿਲ ਮਿਲ ਰਹੀ ਹੈ। ਉਹ ਬੱਚਿਆਂ ਕਹਿੰਦੇ ਵੀ ਅਸੀਂ ਹੋਰ ਪੜ੍ਹਨਾ ਅਜੇ ਚਾਹੁੰਦੇ, ਅਜੇ ਨਹੀਂ ਨੌਕਰੀ ਜਾਂ ਕੋਈ ਹੋਰ ਬਾਹਰ ਨਹੀਂ ਜਾਣਾ। ਤਾਂ ਉਹ ਦੋਨੇ ਬੱਚਿਆਂ ਨੂੰ ਰਜਿੰਦਰਾ ਕਾਲਜ ਦੇ ਵਿੱਚ ਫ੍ਰੀ ਪੜ੍ਹਾਈ ਚੱਲਦੀ ਹੈ। ਹੋਰ ਕਾਲਜ ਜਿਹੜੇ ਆਸੇ-ਪਾਸੇ ਦੇ ਆ, ਸਾਨੂੰ ਕਈ ਕਾਲਜਾਂ ਨੇ ਲਿੰਕ ਕੀਤਾ ਸੀ ਕਿ ਅਸੀਂ ਵੀ ਤਾਂ ਉਹਨਾਂ ਬੱਚਿਆਂ ਨੂੰ ਫ੍ਰੀ ਪੜ੍ਹਾਈ ਐਜੂਕੇਸ਼ਨ ਦੇ ਸਕਦੇ ਹਾਂ ਜੇ ਸਾਨੂੰ ਉਹ ਬੱਚਿਆਂ ਦਿਓ। ਉਹਨਾਂ ਦੀ ਡਿਮਾਂਡ ਸੀ ਬੱਚਿਆਂ ਦੀ ਵੀ ਸਾਨੂੰ ਦਿਓ। ਇਸੇ ਤਰ੍ਹਾਂ ਹੁਣ ਜਿਹੜੇ ਬੱਚੇ ਆਏ ਆ ਸਾਡੇ ਕੋਲੇ, ਇਹਨਾਂ ਵਾਸਤੇ ਅਸੀਂ ਇਕੱਲਾ ਗੱਤਕਾ ਗੇਮ ਨਹੀਂ ਰੱਖਣੀ। ਉਦੋਂ ਸਾਡਾ ਸੁਪਨਾ ਸੀ ਕਿ ਗੱਤਕੇ ਨਾਲ ਬੱਚੇ ਨੂੰ ਜੋੜੀਏ, ਪਰ ਹੁਣ ਅਸੀਂ ਕਹਿੰਦੇ ਹਾਂ ਵੀ ਚਲੋ ਇਹ ਗੱਤਕਾ ਗੇਮ ਜਿਹੜੀ ਗੁਰੂ ਸਾਹਿਬ ਦੀ ਇਹ ਤਾਂ ਨਹੀਂ ਛੱਡਣੀ ਅਸੀਂ, ਇਹ ਤਾਂ ਪਹਿਲੇ ਨੰਬਰ ਤੇ ਆ। ਉਸ ਤੋਂ ਬਾਅਦ ਇਹ ਬੱਚਿਆਂ ਦੀ ਗੇਮ ਅਸੀਂ ਚਲਾਉਣੀ ਹੈ ਰਾਈਫਲ ਦਾ ਨਿਸ਼ਾਨਾ, ਤੀਰ ਕਮਾਨ, ਪਿਸਟਲ ਦਾ ਨਿਸ਼ਾਨਾ, ਗੋਲਾ, ਜੈਵਲਿਨ ਤੇ ਰੇਸ਼। ਛੇ ਤਰ੍ਹਾਂ ਦੀ ਗੇਮ ਅਸੀਂ ਚਲਾਉਣੀ ਹੈ। ਆਪਣੇ ਘਰੇ ਹੀ ਇਹ ਕਲਾਸ ਸਾਰੀ ਮੈਂ ਚਲਾਉਣਾ ਹੈ। ਕਿਸੇ ਤੋਂ ਆਪਾਂ ਅੱਜ ਤੱਕ ਇੱਕ ਰੁਪਈਆ ਮੰਗਿਆ ਨਹੀਂ, ਕੋਈ ਪਾਸੇ ਤੋਂ ਸਹਿਯੋਗ ਵੀ ਮੰਗਿਆ ਨਹੀਂ ਅਜੇ ਤੱਕ ਵੀ ਸਾਨੂੰ ਸਹਿਯੋਗ ਦਿਓ ਅਸੀਂ ਤਾਂ ਚਲਾਵਾਂਗੇ, ਬਿਲਕੁਲ ਨਹੀਂ। ਮਹਾਰਾਜ ਦਾ ਦਿੱਤਾ ਬੜਾ ਕੁਛ ਹੈ, ਆਪਣੇ ਆਪ ਇਸ ਚੀਜ਼ ਨੂੰ ਅਸੀਂ ਚਲਾ ਰਹੇ ਹਾਂ। ਨਾ ਹੀ ਆਪਣੀ ਕੋਈ ਡਿਮਾਂਡ ਆ ਵੀ ਸਾਨੂੰ ਸਹਿਯੋਗ ਦਿਓ ਜਾਂ ਪੈਸੇ ਦਿਓ, ਕਿਸੇ ਤੋਂ ਕੁਛ ਨਹੀਂ ਮੰਗਦੇ।
ਗੁਰੂ ਨਾਨਕ ਆਪ ਦੇ ਰਿਹਾ। ਉਹ ਭੰਡਾਰਾ ਸਾਡੇ ਘਰ ਦੇ ਵਿੱਚੋਂ ਹੀ ਨਹੀਂ ਅਜੇ ਮੁੱਕਦਾ, ਤੇ ਜੇ ਮੁੱਕੂਗਾ ਤੇ ਫਿਰ ਆਪਾਂ ਸੰਗਤ ਦੇ ਅੱਗੇ ਬੇਨਤੀ ਕਰਕੇ ਤੇ ਹੋਰ ਵੀ ਕਰਾਂਗੇ। ਪਰ ਇਸ ਚੀਜ਼ ਨੂੰ ਜੇ ਵੱਡੇ ਲੈਵਲ ਤੇ ਕਰਨਾ ਹੋਵੇ, ਡਿਸਟ੍ਰਿਕਟ ਲੈਵਲ ਤੇ, ਪੰਜਾਬ ਲੈਵਲ ਤੇ, ਕਿਸ ਤਰੀਕੇ ਨਾਲ ਬੱਚਿਆਂ ਨੂੰ ਤਰੱਕੀ ਕਰਾਉਣੀ ਹੈ, ਤਾਂ ਫਿਰ ਉਹਦੇ ਵਾਸਤੇ ਸਹਿਯੋਗ ਦੀ ਲੋੜ ਪਊ। ਜੇ ਹੋਰ ਪਿੰਡ ਕਿਸੇ ਨਗਰਾਂ ਦੇ ਵਿੱਚ ਚਲਾਉਣਾ ਹੋਵੇ ਵੀ ਕਿਸ ਸਿਸਟਮ ਨਾਲ ਕੀ ਤਰੀਕਾ ਤੁਹਾਡੇ ਕੋਲ, ਉਹ ਤਰੀਕੇ ਦੇ ਨੇ, ਹੁਣ ਆਈਡੀਆ ਕਿਸੇ ਨੂੰ ਚਾਹੀਦੇ ਹੋਣ ਤਾਂ ਉਸ ਵਾਸਤੇ ਆਈਡੀਆ ਵੀ ਆ ਕੇ ਬੰਦਾ ਸਾਡੇ ਤੋਂ, ਕੋਈ ਵੀ ਕਮੇਟੀ ਗੁਰਦੁਆਰੇ ਦੀ ਜਾਂ ਹੋਰ ਸਾਡੇ ਤੋਂ ਆਈਡੀਆ ਲੈ ਸਕਦੇ ਸੀ, ਆਈਡੀਆ ਦਿਆਂਗੇ, ਉਹ ਕੰਮ ਚਲਾ ਸਕਦਾ। ਕੋਈ ਵੀ ਪਿੰਡ 'ਚ ਕੰਮ ਚੱਲ ਸਕਦਾ ਕਿਤੇ ਵੀ, ਵੀ ਕਿਵੇਂ ਚਲਾਉਣਾ, ਉਹਦਾ ਇੱਕ ਤਰੀਕਾ ਹੁੰਦਾ ਜੋ ਬਾਣੀ 'ਚ ਲਿਖਿਆ। ਸੋ ਕਈ ਕਮੈਂਟ ਆ ਰਹੇ ਸੀ, ਤਾਂ ਕਰਕੇ ਅਸੀਂ ਇਹ ਵੀਡੀਓ ਪਾ ਰਹੇ ਹਾਂ ਕਿ ਬਈ ਜਿਹੜੇ ਪਿਛਲੇ ਬੱਚੇ ਆ ਉਹਨਾਂ ਦੇ ਵਿੱਚੋਂ ਨੜਿਨਵੇਂ ਪਰਸੈਂਟ ਬੱਚੇ ਆ ਜਿਹੜੇ ਉਹ ਪੂਰੇ ਸੈਟਲ ਹੋ ਚੁੱਕੇ ਆ। ਇੱਕ ਜਾਂ ਦੋ ਪਰਸੈਂਟ ਬੱਚੇ ਆ ਜਿਹੜੇ ਅਜੇ ਉਹ ਕਹਿੰਦੇ ਵੀ ਅਸੀਂ ਨੌਕਰੀ ਲੱਗਣਾ ਹੀ ਨਹੀਂ, ਅਜੇ ਠਹਿਰ ਕੇ ਲੱਗਣਾ, ਜਾਂ ਉਹ ਫੋਰਨ ਦਾ ਇੱਕ ਦਾ ਵੀਜ਼ਾ ਹੋਰ ਆ ਗਿਆ ਸੀ, ਉਹ ਕਹਿੰਦਾ ਵੀ ਮੈਂ ਜਾਣਾ ਹੀ ਨਹੀਂ, ਉਹ ਵੀਜ਼ਾ ਆਏ ਤੋਂ ਵੀ ਰੁਕ ਗਿਆ, ਕਹਿੰਦਾ ਮੈਂ ਤਾਂ ਜਾਣਾ ਹੀ ਨਹੀਂ, ਮੈਂ ਤਾਂ ਇੱਥੇ ਖੇਤੀ ਕਰੂੰਗਾ। ਉਹੀ ਬੱਚੇ ਰਹਿ ਗਏ। ਹੁਣ ਆਉਣ ਵਾਲੇ ਜਿਹੜੇ ਬੱਚੇ ਹੋਰ ਆ ਰਹੇ ਸਾਡੇ ਕੋਲੇ ਪੈਂਤੀ ਚਾਲੀ ਬੱਚੇ ਆ, ਹੋਰ ਵੀ ਵਧਣਗੇ। ਉਹ ਸਾਰਿਆਂ ਨੂੰ ਅਸੀਂ ਘਰਦਿਆਂ ਨੂੰ ਵੀ ਜ਼ਿੰਮੇਵਾਰੀ ਲੈਂਦੇ ਹੁੰਦੇ ਆ ਵੀ ਤੁਸੀਂ ਸਾਡੇ ਕੋਲੇ ਬੱਚਾ ਭੇਜੋ, ਗੁਰੂ ਨਾਨਕ ਮਹਾਰਾਜ ਕਿਰਪਾ ਕਰਕੇ ਇਹਨਾਂ ਨੂੰ ਜ਼ਰੂਰ ਆਉਣ ਵਾਲੇ ਸਮੇਂ 'ਚ ਤਰੱਕੀ ਬਖਸ਼ਣਗੇ, ਕਿਉਂਕਿ ਅਸੀਂ ਗੁਰੂ ਦੇ ਭਰੋਸੇ ਤੇ ਚੱਲਦੇ ਹਾਂ। ਆਪਣੇ ਕੋਲੇ ਕੋਈ ਤਾਕਤ ਨਹੀਂ ਹੈ, ਕੋਈ ਪੈਨ ਨਹੀਂ ਹੈ ਕਿ ਕਿਸੇ ਨੂੰ ਨੌਕਰੀ ਦਵਾ ਦਈਏ ਜਾਂ ਕਿਸੇ ਨੂੰ ਕੋਈ ਤਰੱਕੀ ਦਵਾ ਦਈਏ, ਪਰ ਗੁਰੂ ਨਾਨਕ ਮਹਾਰਾਜ ਕੋਲੇ ਜਿਹੜਾ ਪੈਨ ਹੈ ਉਹਦੇ ਵਰਗਾ ਪੈਨ ਕਿਸੇ ਪ੍ਰਧਾਨ ਮੰਤਰੀ ਕੋਲੇ ਵੀ ਨਹੀਂ, ਉਹਨੇ ਸਾਰਿਆਂ ਨੂੰ ਤਰੱਕੀ ਦਿਵਾਉਣੀ ਹੈ। ਤੇ ਵੀਰੋ ਭਰਾਵੋ, ਜੇ ਆਪਾਂ ਇਸ ਤਰੀਕੇ ਨਾਲ ਚੱਲਾਂਗੇ ਗੁਰੂ ਨਾਨਕ ਦੇ ਫਲਸਫੇ ਨੂੰ ਲੈ ਕੇ, ਤਾਂ ਫਿਰ ਗੁਰੂ ਨਾਨਕ ਆਪੇ ਹੀ ਆਪਦੀਆਂ ਕਲਾਸਾਂ ਚਲਾਉਂਦੇ, ਆਪੇ ਹੀ ਸਾਰਾ ਕੁਝ ਕਰਦੇ ਆ। ਸੋ ਜੇ ਕੋਈ ਗਲਤ ਕਿਸੇ ਵੀ ਵੀਡੀਓ ਦੇ ਵਿੱਚ ਬੋਲਿਆ ਜਾਵੇ, ਕਿਰਪਾ ਕਰਕੇ ਮਾਫ ਕਰਿਓ, ਕਿਉਂਕਿ ਰੱਬ ਹੀ ਹੈ ਜਾਂ ਗੁਰੂ ਹੈ ਜਿਹੜਾ ਗਲਤੀ ਨਹੀਂ ਕਰਦਾ, ਆਪਣੇ ਸਾਰਿਆਂ ਤੋਂ ਗਲਤੀਆਂ ਹੋ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।